ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਆਪਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ ਮੰਜਾ। ਮੰਜੇ ਦੀ ਲੰਬਾਈ ਹੈਗੀ ਆ ਜੀ ਸੱਤ ਫੁੱਟ ਅਤੇ ਚੌੜਾਈ ਹੈਗੀ ਆ ਜੀ ਚਾਰ ਫੁੱਟ ਤੇ ਤਿੰਨ ਇੰਚੀ ਬਾਈ ਤਿੰਨ ਇੰਚੀ ਦੀਆਂ ਬਾਹੀਆਂ ਨੇ, ਬਾਹੀਆਂ ਤੇ ਸ਼ੇਰੂ ਤੇ ਚਾਰ ਇੰਚੀ ਬਾਈ ਚਾਰ ਇੰਚੀ ਦਾ ਪਾਵਾ ਤੇ ਸਤਾਈ ਇੰਚੀ ਉੱਚਾ ਮੰਜਾ ਜੀ। ਤੇ ਇਹ ਆਪਾਂ ਅੱਜ ਦਾ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਜੀ। ਵੱਧੀਆ ਕੁਆਲਟੀ ਦਾ ਮੰਜਾ, ਪਿੱਤਲ ਵਰਕ ਮੰਜਾ। ਆ ਦੇਖੋ, ਪਿੱਤਲ ਦੇ ਕੋਕੇ ਲਾਏ ਨੇ ਆਪਾਂ ਪਾਵੇ ਤੇ, ਪਿੱਤਲ ਲਾਇਆ ਵਾ ਪਾਵੇ ਤੇ। ਅਗਰ ਤੁਸੀਂ ਵੱਧੀਆ ਕੁਆਲਟੀ ਦੇ ਮੰਜੇ ਦੇ ਗਾਹਕ ਹੋ, ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਪਣੀ ਚੁਆਇਸ ਅਨੁਸਾਰ ਮੰਜਾ ਬਣਵਾ ਸਕਦੇ ਹੋ ਜੀ ਸਾਡੇ ਕੋਲੋਂ। ਹਰ ਇੱਕ ਪਾਵੇ ਤੇ, ਚਾਰੇ ਪਾਵਿਆਂ ਤੇ ਆਹੀ ਡਿਜ਼ਾਈਨ ਮਿਲੇਗਾ ਤੁਹਾਨੂੰ। ਬਹੁਤ ਵਧੀਆ ਮੰਜਾ ਬਣਿਆ ਜੀ। ਸੱਤ ਫੁੱਟ ਮੰਜਾ ਲੰਬਾ ਤੇ ਚਾਰ ਫੁੱਟ ਮੰਜਾ ਚੌੜਾ ਜੀ। ਚਾਰ ਫੁੱਟ ਮੰਜਾ ਚੌੜਾ ਤੇ ਸਤਾਈ ਇੰਚੀ ਮੰਜਾ ਹੈਗਾ ਜੀ ਉਚਾਈ 'ਚ ਉੱਪਰ ਨੂੰ। ਸਾਡਾ ਨੰਬਰ ਨੋਟ ਕਰ ਲਓ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਸਾਡਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਵੱਧੀਆ ਕੁਆਲਟੀ ਦੇ ਮੰਜੇ ਮਿਲਣਗੇ ਜੀ ਤੁਹਾਨੂੰ। ਇਹ ਮੰਜੇ ਦੀ ਕੁਆਲਿਟੀ ਦੇਖ ਲਓ ਤੁਸੀਂ, ਪਿੱਤਲ ਆਪਾਂ ਲਾਇਆ, ਪਿੱਤਲ ਦੇ ਕੋਕੇ ਲਾਏ ਨੇ। ਤੁਸੀਂ ਆਪਣੀ ਚੁਆਇਸ ਅਨੁਸਾਰ ਮੰਜਾ ਬਣਵਾ ਸਕਦੇ ਹੋ। ਤੇ ਆਪਾਂ ਇਹ ਵੱਡਾ ਮੰਜਾ ਜੀ, ਉਸ ਤੋਂ ਥੱਲੇ ਮੰਜਾ ਵਿਚਾਰਲਾ ਬਣੂਗਾ ਸਾਢੇ ਛੇ ਬਾਈ ਸਾਢੇ ਤਿੰਨ ਦਾ ਮੰਜਾ, ਤੇ ਉਸ ਤੋਂ ਥੱਲੇ ਜਿਹੜਾ ਆਪਣੇ ਆਮ ਘਰਾਂ 'ਚ ਹੁੰਦਾ ਜੀ ਮੰਜਾ ਛੇ ਬਾਈ ਤਿੰਨ ਦਾ। ਇਹ ਟਾਹਲੀ ਦੇ ਪਾਵੇ ਨੇ, ਟਾਹਲੀ ਦੇ ਪਾਵਿਆਂ ਦੇ ਉੱਤੇ ਆਪਾਂ ਪਿੱਤਲ ਵਰਕ ਕਰੀ ਆ, ਪਿੱਤਲ ਦੇ ਕੋਕੇ ਲਾਏ ਨੇ। ਤੇ ਅਗਰ ਤੁਹਾਨੂੰ ਤੁਸੀਂ ਮੰਜੇ ਦੇ ਸ਼ੌਕੀਨ ਹੋ, ਤੁਸੀਂ ਸਾਡੇ ਕੋਲੋਂ ਮੰਜਾ ਬਣਵਾ ਸਕਦੇ ਹੋ। ਨੰਬਰ ਨੋਟ ਕਰ ਲਓ ਜੀ ਸਾਡਾ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਆਪਣਾ ਨੰਬਰ ਆ ਜੀ। ਪਿੰਡ ਹੈਗਾ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਆਪਣਾ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਟੋਟਲੀ ਸਾਰਾ ਪੰਜਾਬੀ ਸਭਿਆਚਾਰ ਆਪਣੇ ਕੋਲੇ ਹੁੰਦਾ ਜੀ। ਨਵਾਂ ਵੀ ਬਣਾਉਂਦੇ ਹਾਂ ਅਤੇ ਪੁਰਾਣੇ ਨੂੰ ਵੀ ਮੋਡੀਫਾਈ ਕਰਦੇ ਹਾਂ। ਅਗਰ ਤੁਸੀਂ ਆਪਣੇ ਮੰਜੇ ਨੂੰ ਪਿੱਤਲ ਵਗੈਰਾ, ਕੋਕੇ ਵਗੈਰਾ ਲਵਾਉਣੇ ਆ, ਉਹ ਵੀ ਤੁਸੀਂ ਆਪਣਾ ਮੰਜਾ ਲਿਆ ਕੇ ਸਾਡੇ ਕੋਲੋਂ ਤੁਸੀਂ ਪੋਲਿਸ਼ ਕਰਵਾ ਸਕਦੇ ਹੋ, ਪਿੱਤਲ ਕੋਕੇ ਵਗੈਰਾ ਆਪਣੇ ਮੰਜੇ ਤੇ ਲਵਾ ਸਕਦੇ ਹੋ। ਆਪਾਂ ਮੰਜਾ ਆਰਡਰ ਤੇ ਬਣਾਉਂਦੇ ਆ ਜੀ, ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਕਲਚਰ।
ਵੱਧੀਆ ਕੁਆਲਟੀ ਦੇ ਮੰਜੇ ਲੈਣ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਹ ਚਾਰ ਇੰਚੀ ਬਾਈ ਚਾਰ ਇੰਚੀ ਦਾ ਪਾਵਾ, ਸਤਾਈ ਇੰਚ ਮੰਜਾ ਉੱਚਾ ਤੇ ਸੱਤ ਫੁੱਟ ਮੰਜਾ ਹੈਗਾ ਜੀ ਲੰਬਾ ਤੇ ਚਾਰ ਫੁੱਟ ਮੰਜਾ ਹੈਗਾ ਜੀ ਚੌੜਾ। ਹਰ ਇੱਕ ਸਾਈਜ਼ ਦਾ ਮੰਜਾ ਸਾਡੇ ਕੋਲੋਂ ਤੁਸੀਂ ਬਣਵਾ ਸਕਦੇ ਹੋ ਜੀ, ਆਪਣੇ ਹਿਸਾਬ ਨਾਲ, ਆਪਣੀ ਲੰਬਾਈ ਦੇ ਹਿਸਾਬ ਨਾਲ, ਆਪਣੀ ਚੌੜਾਈ ਦੇ ਹਿਸਾਬ ਨਾਲ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਅਗਰ ਤੁਸੀਂ ਇਹ ਵੀਡੀਓ YouTube ਸਾਡੇ YouTube channel ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅਗਰ ਤੁਸੀਂ ਇਹ ਵੀਡੀਓ ਆਪਣੇ Facebook page ਤੇ ਦੇਖ ਰਹੇ ਹੋ ਤਾਂ ਆਪਣੇ Facebook page ਨੂੰ ਲਾਈਕ ਫੋਲੋ ਜ਼ਰੂਰ ਕਰਿਓ ਜੀ। ਅਗਰ YouTube ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੱਧੀਆ ਕੁਆਲਟੀ ਦਾ ਮੰਜਾ ਬਣਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰੋ ਜੀ। ਅਤੇ ਹਰ ਇੱਕ ਆਈਟਮ ਆਪਾਂ ਬਾਹਰ ਵੀ ਭੇਜਦੇ ਹਾਂ, ਬਾਹਰ ਭੇਜਣ ਦਾ ਵੀ ਆਪਣਾ ਪੂਰਾ ਪ੍ਰਬੰਧ ਹੈਗਾ ਜੀ। ਅਗਰ ਤੁਸੀਂ ਮੰਜਾ ਮੰਗਵਾਉਣਾ, ਕੋਈ ਚਾਟੀ, ਕੋਈ ਮਧਾਣੀ, ਕੋਈ ਚਰਖਾ, ਕੋਈ ਸੰਦੂਖ, ਕੋਈ ਚਰਖਾ ਮੰਗਵਾਉਣਾ ਬਾਹਰਲੀ ਕੰਟਰੀ 'ਚ, ਉਹ ਵੀ ਆਪਣੇ ਕੋਲੇ ਸਾਰਾ ਅਰੇਂਜਮੈਂਟ ਹੈਗਾ ਜੀ। ਤੁਸੀਂ ਸਾਡੇ ਨਾਲ ਕੰਟੈਕਟ ਕਰੋ ਅਤੇ ਆਪਣੇ ਸਮਾਨ ਦਾ ਆਰਡਰ ਕਰੋ ਅਤੇ ਤੁਹਾਡਾ ਸਮਾਨ ਤੁਹਾਡੇ ਬਾਹਰਲੀ ਕੰਟਰੀ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਏਗਾ ਜੀ। ਨੰਬਰ ਫੇਰ ਇੱਕ ਵਾਰੀ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਮੰਜੇ ਦਾ ਡਿਜ਼ਾਈਨ ਦੇਖ ਲਓ, ਮੰਜੇ ਦਾ ਡਿਜ਼ਾਈਨ ਵੀ ਪੂਰਾ ਵਧੀਆ ਜੀ। ਸੂਤ ਦਾ ਮੰਜਾ, ਕੋਈ ਪਲਾਸਟਿਕ ਦਾ ਸੂਤ ਨਹੀਂ ਆਪਾਂ ਵਰਤਦੇ ਹੈਗੇ। ਵੱਧੀਆ ਕੁਆਲਟੀ ਦਾ ਮੰਜਾ ਜੀ। ਹਰ ਇੱਕ ਆਈਟਮ ਵਧੀਆ ਹੀ ਆਪਾਂ ਬਣਾ ਕੇ ਦਿੰਦੇ ਹਾਂ। ਚਰਖਾ ਵੱਧੀਆ ਕੁਆਲਟੀ 'ਚ ਮਿਲੂਗਾ, ਮਧਾਣੀ ਵੱਧੀਆ ਕੁਆਲਟੀ 'ਚ ਮਿਲੂਗੀ। ਹਰ ਇੱਕ ਚੀਜ਼ ਜੋ ਵੀ ਆਪਾਂ ਪੰਜਾਬੀ ਸਭਿਆਚਾਰ ਦਾ ਸਮਾਨ ਬਣਾਉਂਦੇ ਹਾਂ, ਹਰ ਇੱਕ ਸਮਾਨ ਤੁਹਾਨੂੰ ਵੱਧੀਆ ਦੇ ਵਿੱਚ ਹੀ ਮਿਲੇਗਾ।